ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਇਹ ਇਹ ਕਹਿੰਦੇ ਸੀ ਅਸੀਂ ਦਰਿਆ ਆਪਦੇ ਹਿਸਾਬ ਨਾਲ ਚਲਾਵਾਂਗੇ। ਦਰਿਆ ਬਿਕਰਮਜੀਤ ਮਜੀਠੀਏ ਦੇ ਕਹੇ ਤੇ ਜਾਂ ਬਿਕਰਮਜੀਤ ਮਜੀਠੀਏ ਦੀ ਭੈਣ ਦੇ ਕਹੇ ਤੇ ਦਰਿਆ ਵਗਦੇ ਆ, ਐਦਾਂ ਨਹੀਂ ਹੁੰਦਾ, ਐਦਾਂ ਨਹੀਂ ਹੁੰਦਾ। ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ। ਆਹ ਦੇਖ ਲਓ ਰਸਤਾ। ਹੁਣ ਕੱਲ ਪਰਸੋਂ ਨੂੰ ਉਹ ਵੀ ਆਉਣਗੇ, ਉਹ ਵੀ ਆਉਣਗੇ ਵੀ ਕੀ ਹੋ ਗਿਆ ਇਹ। ਅੱਜ ਹੀ ਸੋਚਣ ਲੱਗ ਗਏ ਹੋਣੇ, ਇਸ ਵਕਤ ਸੁਣੀ ਜਾਂਦੇ ਨੇ, ਸੁਣੀ ਜਾਂਦੇ ਨੇ ਇਸ ਵਕਤ ਵੀ ਕੀ ਹੋ ਰਿਹਾ ਹੈ। ਹੁਣ ਕੀ ਸੁਣੀ ਜਾਂਦੇ ਨੇ, ਹੁਣ ਤਾਂ ਨਿਬੜ ਗਿਆ ਕੰਮ ਫਿਰ। ਅਬ ਪਛਤਾਏ ਕਿਆ ਹੁਏ ਜਬ ਚਿੜੀਆ ਚੁਗ ਗਈ ਖੇਤ। ਵੀਰੋ, ਸਰਕਾਰ ਬਾਈ ਦੇ ਵਿੱਚ ਤੁਸੀਂ ਬਣਾਈ, ਸਰਕਾਰ ਦਾ ਕੰਮ ਬਾਨਵੇਂ ਸੀਟਾਂ ਲੈ ਕੇ ਪਹਿਲੇ ਸਾਲ ਤੋਂ ਹੀ ਕੰਮ ਸ਼ੁਰੂ ਕਰਤਾ, ਪਹਿਲੇ ਮਹੀਨੇ ਤੋਂ ਹੀ ਕੰਮ ਸ਼ੁਰੂ ਕਰਤਾ। ਸੋਲਾਂ ਮਾਰਚ ਨੂੰ ਸਹੁੰ ਚੁੱਕੀ ਸੀ, ਹਜੇ ਚਾਰ ਸਾਲ ਹੋਏ ਨਹੀਂ। ਸੋਲਾਂ ਮਾਰਚ ਨੂੰ ਚਾਰ ਸਾਲ ਹੋਣਗੇ। ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਸਹੁੰ ਚੁੱਕੀ ਸੀ ਸੋਲਾਂ ਮਾਰਚ ਨੂੰ, ਤੇ ਜੁਲਾਈ ਦਾ ਬਿੱਲ ਜਿਹੜਾ ਪਹਿਲਾ ਬਿੱਲ ਆਉਣਾ ਸੀ ਨਾ, ਅਪ੍ਰੈਲ ਤੇ ਮਈ ਛੱਡ ਕੇ, ਪਹਿਲਾ ਬਿਜਲੀ ਦਾ ਬਿੱਲ ਸਾਰਿਆਂ ਨੂੰ ਜ਼ੀਰੋ ਆਇਆ ਸੀ। ਅਸੀਂ ਕਿਹਾ ਪਹਿਲਾ ਬਿੱਲ ਹੀ ਮਾਫ ਕਰੋ, ਆਪਾਂ ਵਾਅਦਾ ਕਰਕੇ ਆਏ ਆ, ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰੋ। ਖੇਤਾਂ ਵਾਲੀ ਬਿਜਲੀ ਦਿਨੇ, ਮੈਂ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਸੰਬੰਧ ਰੱਖਦਾ, ਮੈਂ ਜਾਂਦਾ ਰਿਹਾ ਰਾਤ ਨੂੰ। ਹੁਣ ਕਣਕਾਂ ਨੂੰ ਪਾਣੀ ਲਾਉਣ, ਹੁਣ ਦੂਜਾ ਤੀਜਾ ਪਾਣੀ ਹੋ ਗਿਆ, ਇੰਨੀ ਠੰਡ ਹੈ ਵੀ ਰਜਾਈ ਦੇ ਵਿੱਚ ਵੀ ਕੁੰਗੜੇ ਪਏ ਆ, ਜ਼ੀਰੋ ਡਿਗਰੀ, ਦੋ ਡਿਗਰੀ, ਇੱਕ ਡਿਗਰੀ ਆਹ ਠੰਡ ਚੱਲ ਰਹੀ। ਤੇ ਉਦੋਂ ਉਸ ਵੇਲੇ ਕਿਸਾਨ ਨੂੰ ਪਾਣੀ ਲਾਉਣਾ ਪੈ ਜੇ ਰਾਤ ਨੂੰ, ਧਨੀ ਰਾਮ ਚਾਤਰਿਕ ਕਹਿੰਦਾ, ਉਹ ਕਹਿੰਦਾ ਕਿ ਰਾਤ ਨੂੰ ਪਾਣੀ ਲਾਉਣ ਬਾਰੇ ਉਹਨੇ ਕਿਹਾ ਕਿ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਪਿਛਲੇ ਪਹਿਰ ਤਰੇਲ ਦੇ ਮੋਤੀ ਜੰਮਦੇ ਜਾਣ। ਧਨੀ ਰਾਮ ਚਾਤਰਿਕ ਕਹਿੰਦਾ ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਜਾਂ ਕੋਈ ਜਾਗ ਰਿਹਾ ਅੰਨਦਾਤਾ ਕਿਸਾਨ, ਪਾਣੀ ਲਾਉਂਦਿਆਂ ਹੱਥ ਪੈਰ ਜਿਹਦੇ ਨੀਲੇ ਹੁੰਦੇ ਜਾਣ।
ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ, ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ ਕਿ ਕਿ ਹੱਥ ਪੈਰ ਨੀਲੇ ਹੋਈ ਜਾਂਦੇ ਨੇ, ਉਹ ਜਾਗ ਰਿਹਾ ਜਾਂ ਤਾਰੇ ਜਾਗ ਰਹੇ ਨੇ ਜਾਂ ਕੋਈ ਜਾਗ ਰਿਹਾ ਉਹ ਰੱਬ ਦਾ ਇਨਸਾਨ ਜਿਹੜਾ ਵੱਡੇ ਤੜਕੇ ਉੱਠ ਕੇ ਕਰਦਾ ਹੈ ਇਸ਼ਨਾਨ। ਇਹ ਧਨੀ ਰਾਮ ਚਾਤਰਿਕ ਦੀਆਂ ਲਾਈਨਾਂ ਨੇ। ਤੇ ਮੈਂ ਕਿਹਾ, ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਯਾਰ ਇਹੀ ਬਿਜਲੀ ਦਿਨੇ ਨਹੀਂ ਆ ਸਕਦੀ ਜਿਹੜੀ ਰਾਤ ਦੇ ਦੋ ਵਜੇ, ਰਾਤ ਦੇ ਢਾਈ ਵਜੇ ਆਉਂਦੀ ਹੈ? ਨਾ ਪਹਿਲਾਂ ਸੌਂ ਸਕਦੇ ਆ, ਨਾ ਬਾਅਦ ਚ ਸੌਂ ਸਕਦੇ ਆ। ਕਹਿੰਦੇ ਜੀ ਆ ਸਕਦੀ ਹੈ। ਮੈਂ ਕਿਹਾ ਕਰ ਦੋ ਯਾਰ। ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ ਸਵੇਰੇ ਨੌ ਤੋਂ ਪੰਜ ਹੈ ਜਾਂ ਦਸ ਤੋਂ ਪੰਜ ਹੈ, ਪੂਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ। ਮੈਂ ਕਿਹਾ ਯਾਰ ਕਿਸਾਨ ਦਾ ਕੋਈ ਦਫ਼ਤਰ ਹੀ ਹੈ ਨਹੀਂ, ਉਹ ਖੇਤ ਉਹਦਾ ਦਫ਼ਤਰ ਹੈ, ਉਹਦਾ ਦਫ਼ਤਰ ਜਾਣ ਦਾ ਟਾਈਮ ਰਾਤ ਦੇ ਇੱਕ ਵਜੇ ਕਿਉਂ ਹੈ ਯਾਰ? ਯਾਰ ਉਹਨੂੰ ਵੀ ਦਫ਼ਤਰਾਂ ਵਾਲੇ ਬਾਬੂ ਵਾਂਗੂ ਥੋੜਾ ਜਿਹਾ ਮਾਣ ਮਹਿਸੂਸ ਕਰ ਲੈਣ ਦੋ ਵੀ ਯਾਰ ਮੈਂ ਵੀ ਨੌ ਵਜੇ ਜਾਣਾ, ਮੈਂ ਵੀ ਪੰਜ ਵਜੇ ਘਰੇ ਆ ਜਾਣਾ ਯਾਰ ਆਪਣੇ ਪਰਿਵਾਰ 'ਚ। ਤੇ ਨੌ ਤੋਂ ਪੰਜ ਬਿਜਲੀ ਆਉਂਦੀ ਹੈ ਨਾ, ਜੇ ਜੇ ਨਾ ਵੀ ਰਮੇ ਖੇਤ ਤਾਂ ਕਹਿੰਦੇ ਕੋਈ ਗੱਲ ਨਹੀਂ, ਕੱਲ ਨੂੰ ਚਲਾ ਲਾਂਗੇ, ਇਹ ਕਿਹੜਾ ਮੁੱਕਦੀ ਹੈ। ਕਿਉਂਕਿ ਨਾ ਤਾਂ ਕੋਲੇ ਦੀ ਘਾਟ ਹੈ, ਨਾ ਥਰਮਲ ਪਲਾਂਟਾਂ ਦੀ ਘਾਟ ਹੈ, ਸਾਰਾ ਕੁਝ ਆਪਣੇ ਕੋਲੇ ਹੈਗਾ। ਇਹ ਪਹਿਲਾਂ ਹੁੰਦੀਆਂ ਸੀ ਖਬਰਾਂ, ਦੋ ਦਿਨ ਕਾ ਕੋਲਾ ਬਚਾ, ਪੰਜਾਬ ਮੇਂ ਛਾ ਸਕਤਾ ਹੈ ਅੰਧੇਰਾ। ਲੈ ਦੱਸ, ਆਪਾਂ ਕੋਲੇ ਦੀ ਖਾਨ ਹੀ ਚਲਾ ਲਈ। ਆਪਣੀ ਖਾਨ ਹੈ, ਆਪਣੀ ਖਾਨ ਹੈ ਛੱਤੀਗੜ੍ਹ ਚ, ਪੰਜਾਬ ਦੀ ਕੋਲੇ ਦੀ ਖਾਨ ਹੈ, ਉਹ ਚੱਲਦੀ ਹੈ, ਟ੍ਰੇਨਾਂ ਭਰ ਭਰ ਆਉਂਦੀਆਂ ਨੇ। ਹੁਣ ਤਾਂ ਨਹੀਂ ਕਦੇ ਘਾਟ ਪਈ। ਨੀਤਾਂ ਮਾੜੀਆਂ ਸੀ। ਉਹੀ ਗ੍ਰਿਡ ਨੇ, ਉਹੀ ਖੰਬੇ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਓਏ ਉਹੀ ਫਿਊਜ਼ ਨੇ, ਉਹੀ ਗ੍ਰਿਪ ਨੇ। ਹੁਣ ਕਿਵੇਂ ਆਈ ਜਾਂਦੀ ਹੈ ਬਿਜਲੀ? ਪਹਿਲਾਂ ਕਿਉਂ ਨਹੀਂ ਆਈ? ਡਰਾਈ ਜਾਂਦੇ ਸੀ, ਡਰਾਈ ਜਾਂਦੇ ਸਾਨੂੰ, ਨਾ ਜੀ ਐਂ ਤਾਂ ਨਹੀਂ ਆ ਸਕਦੇ। ਅਸੀਂ ਕਿਹਾ ਅੱਛਾ ਜੀ, ਘੰਟਾ ਆ ਗਈ ਉਹੀ ਬਹੁਤ ਹੈ। ਖਾਲ ਮਰ ਜਾਂਦਾ ਸੀਗਾ। ਖਾਲ ਮਰਨ ਵਾਲਾ ਅੱਧਿਆਂ ਤੋਂ ਵੱਧ ਅਫਸਰਾਂ ਨੂੰ ਜਾਂ ਵੱਡੇ ਵੱਡੇ ਲੀਡਰਾਂ ਨੂੰ ਇਹ ਪਤਾ ਨਹੀਂ ਹੁੰਦਾ ਵੀ ਖਾਲ ਮਰਨਾ ਕੀ ਹੁੰਦਾ, ਕਿਉਂਕਿ ਉਹਨਾਂ ਨੇ ਤਾਂ ਬੰਦੇ ਬੰਦੇ ਮਰਨ ਦਾ ਪਤਾ ਹੋ ਸਕਦਾ, ਇਹੋ ਜਿਹਾ ਕੰਮ ਤਾਂ ਕਰਾਉਂਦੇ ਰਹਿੰਦੇ ਆ ਉਹ ਨਾ, ਖਾਲ ਮਰਨਾ ਥੋੜੀ ਪਤਾ। ਸੋ ਵੀਰੋ, ਇਹ ਉਹੀ ਬੰਦਾ ਜਾਣ ਸਕਦਾ ਜਿਹਨੇ ਆਪਦੇ ਪਿੰਡੇ ਤੇ ਹੰਢਾਈ ਹੋਵੇ।